ਗੁਰੂ ਪਾਤਸ਼ਾਹ ਨੇ ਝੋਲੀ 'ਚ ਬਿਠਾਇਆ ਹੋਇਆ ਜੀ।
ਹੂੰ
ਵਰਕਸ਼ਾਪ ਹੈ ਜੀ ਮੇਰੀ ਇੱਥੇ।
ਹੂੰ
ਇਹ ਭੈਣ ਭਰਾ ਆਉਂਦੇ ਆ ਜੀ ਇੱਥੇ, ਦੇਖੋ ਸ਼ਿਕੰਜਵੀ ਹਰ ਹਫਤੇ ਚੱਲਦੀ ਆ। ਵੀਰ ਹੋਰੀ ਆਪਣੇ ਆਪ ਹੀ ਘਰੋਂ ਮਿੱਠਾ ਘੋਲ ਕੇ ਨਿੰਬੂ ਆ ਕੇ ਇੱਥੇ ਨਿਚੋੜਦੇ ਆ। ਇਹ ਭੈਣ ਜੀ ਹੋਰੀ ਹਰ ਹਫਤੇ ਹੀ ਆਉਂਦੇ ਆ ਪ੍ਰਸ਼ਾਦਾ ਲਓ ਭੈਣ ਜੀ, ਪ੍ਰਸ਼ਾਦਾ ਲੈ ਕੇ ਹੁਣ ਨਾਲ ਇਹਨਾਂ ਦੇ ਸੇਵਾ ਕਰਵਾਈ ਦੀ ਹੈ ਜੀ।
ਹੂੰ
ਸੰਗਤ ਪਿਆਰ ਹੀ ਬਹੁਤ ਕਰਦੀ ਹੈ ਜੀ।
ਹੂੰ
ਸੰਗਤ ਪਿਆਰ ਇੰਨਾ ਕੁ ਕਰਦੀ ਆ, ਸੁਭਾਅ ਦੇ ਵਿੱਚ, ਸ਼ਕਲ ਦੇ ਵਿੱਚ ਸਾਰੀ ਚੀਜ਼ਾਂ ਹੀ ਬਦਲ ਗਈਆਂ।
ਹੂੰ
ਮੈਨੂੰ ਆਪ ਨਹੀਂ ਲੱਗਦਾ, ਮੇਰੇ ਮਦਰ ਔਰ ਮੇਰੀ ਵਾਈਫ ਕਹਿੰਦੇ ਆ ਬਈ ਇੰਨੀ ਜ਼ਿਆਦਾ ਹਲੀਮੀ, ਸ਼ਾਂਤੀ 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 ਆ ਗਈ, ਸ਼ਾਂਤੀ।
ਹੂੰ ਠਹਿਰਾਵ ਜੀਵਨ ਦੇ ਵਿੱਚ ਆ ਜਾਂਦਾ ਨਾ। ਹੂੰ
ਮਾੜੀ ਫੈਕਟਰੀ ਹੁੰਦੀ ਆ, ਉਹਦੀ ਫੈਕਟਰੀ ਦੇ ਪਾਣੀ ਦੇ ਨਾਲ ਬੜਾ ਕੁਝ ਖਰਾਬ ਹੋ ਜਾਂਦਾ, ਕਿਸੇ ਨੂੰ ਟੀਬੀ ਹੋ ਜਾਂਦਾ, ਕਿਸੇ ਨੂੰ ਹੈ ਨਾ ਕੈਂਸਰ ਹੋ ਜਾਂਦਾ, ਕੁਛ ਇੱਦਾਂ ਦੀ ਗੰਦੀਆਂ ਬਿਮਾਰੀਆਂ ਲੱਗ ਜਾਂਦੀਆਂ।
ਹੂੰ
ਉਸ ਫੈਕਟਰੀ ਦਾ ਅਸਰ ਆ। ਇਹ ਤਾਂ ਦੀਨ ਦੁਨੀਆ ਦੇ ਮਾਲਕ ਦਾ ਦਰ ਆ। ਸਾਨੂੰ ਇਹਦੀਆਂ ਵੇਵਸ ਦੇ ਨਾਲ ਤੁਹਾਡੇ ਵਰਗੇ ਚੰਗੇ ਬੰਦੇ ਹੈ ਨਾ, ਸੰਗਤ ਆਉਂਦੀ ਆ, ਪਾਠ ਕਰਦੀ ਆ, ਉਹਨਾਂ ਦੀ ਬਲੈਸਿੰਗ ਮਿਲਦੀ ਹੈ ਜੀ।
ਹੂੰ
ਇਹ ਸੰਗਤ ਹੀ ਹੈ ਜੀ, ਕੋਈ ਪਰਿਵਾਰਕ ਮੈਂਬਰ ਨਹੀਂ ਆ, ਸੰਗਤ ਹੀ ਆ, ਸੰਗਤ ਹੀ ਪਰਿਵਾਰ ਆ।
ਹੂੰ
ਬਿਨ ਮੰਗਿਆ ਹੀ ਸਭ ਕੁਝ ਮਿਲ ਜਾਂਦਾ ਵੀ ਆ ਜੀ, ਉਹ ਬਿਨ ਬਿਨ ਦੱਸਿਆ ਵੀ ਸਭ ਕੁਝ ਜਾਣਦਾ ਹੀ ਦਾਤਾ।
ਹੂੰ
ਮੈਨੂੰ ਅਰਦਾਸ ਕਰਨੀ ਨਹੀਂ ਆਉਂਦੀ, ਮੈਂ ਸ਼ਾਇਦ ਘੱਟ ਮੰਗਦਾ ਹਾਂ, ਬਾਪੂ ਨੇ ਮੇਰੇ ਵਾਸਤੇ ਜ਼ਿਆਦਾ ਸੋਚਿਆ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਭਾਜੀ ਇੱਦਾਂ ਜੀ, ਗੁਰੂ ਪਾਤਸ਼ਾਹ ਨੇ ਝੋਲੀ 'ਚ ਬਿਠਾਇਆ ਹੋਇਆ ਜੀ।
ਹੂੰ
ਵਰਕਸ਼ਾਪ ਹੈ ਜੀ ਮੇਰੀ ਇੱਥੇ।
ਹੂੰ
ਇਹ ਭੈਣ ਭਰਾ ਆਉਂਦੇ ਆ ਜੀ ਇੱਥੇ, ਦੇਖੋ ਸ਼ਿਕੰਜਵੀ ਹਰ ਹਫਤੇ ਚੱਲਦੀ ਆ। ਵੀਰ ਹੋਰੀ ਆਪਣੇ ਆਪ ਹੀ ਘਰੋਂ ਮਿੱਠਾ ਘੋਲ ਕੇ ਨਿੰਬੂ ਆ ਕੇ ਇੱਥੇ ਨਿਚੋੜਦੇ ਆ।
ਹੂੰ
ਇਹ ਭੈਣ ਜੀ ਹੋਰੀ ਹਰ ਹਫਤੇ ਹੀ ਆਉਂਦੇ ਆ ਪ੍ਰਸ਼ਾਦਾ ਲਓ ਭੈਣ ਜੀ, ਪ੍ਰਸ਼ਾਦਾ ਲੈ ਕੇ ਹੁਣ ਨਾਲ ਇਹਨਾਂ ਦੇ ਸੇਵਾ ਕਰਵਾਈ ਦੀ ਹੈ ਜੀ।
ਹੂੰ ਵਾਹਿਗੁਰੂ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਜਿੱਦਾਂ ਸੰਗਤ ਇੱਥੇ ਆਉਂਦੀ ਹੈ, ਬਹੁਤ ਉਹਨਾਂ ਦੇ ਜੀਵਨ ਦੇ ਵਿੱਚ ਫਰਕ ਜਿਹੜਾ ਬਦਲਾਵ ਆਉਂਦਾ, ਪਰ ਜਦੋਂ ਤੁਸੀਂ ਬਿਲਕੁਲ ਨੇੜੇ ਹੋ, ਨਜ਼ਦੀਕ ਹੋ, ਤਾਂ ਤੁਹਾਡੇ ਜੀਵਨ 'ਚ ਕਿੰਨਾ ਕੁ ਬਦਲਾਵ ਹੈ?
ਸੰਗਤ ਪਿਆਰ ਹੀ ਬਹੁਤ ਕਰਦੀ ਹੈ ਜੀ।
ਹੂੰ ਹੂੰ
ਸੰਗਤ ਪਿਆਰ ਇੰਨਾ ਕੁ ਕਰਦੀ ਆ, ਸੁਭਾਅ ਦੇ ਵਿੱਚ, ਸ਼ਕਲ ਦੇ ਵਿੱਚ ਸਾਰੀ ਚੀਜ਼ਾਂ ਹੀ ਬਦਲ ਗਈਆਂ।
ਹੂੰ
ਮੈਨੂੰ ਆਪ ਨਹੀਂ ਲੱਗਦਾ, ਮੇਰੇ ਮਦਰ ਔਰ ਮੇਰੀ ਵਾਈਫ ਕਹਿੰਦੇ ਆ ਬਈ ਇੰਨੀ ਜ਼ਿਆਦਾ ਹਲੀਮੀ, ਸ਼ਾਂਤੀ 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 ਆ ਗਈ, ਸ਼ਾਂਤੀ ਆ।
ਹੂੰ ਠਹਿਰਾਵ ਜੀਵਨ ਦੇ ਵਿੱਚ ਆ ਜਾਂਦਾ ਨਾ। ਹੂੰ ਤੇ ਜਿਵੇਂ ਜਦੋਂ ਤੁਸੀਂ ਸਾਰੇ ਦਿਹਾੜੀ ਇੱਥੇ ਰਹਿੰਦੇ ਹੋ, ਬਾਣੀ ਸਾਰਾ ਦਿਨ ਸੁਣਦੇ ਹੋ, ਕੰਨਾਂ 'ਚ ਪੈਂਦੀ ਰਹਿੰਦੀ ਹੈ, ਤਾਂ ਕਹਿ ਲਓ ਜਿੱਦਾਂ ਜਿਹੜੀ ਸੰਗਤ ਇਕੱਲੇ ਚੁਪਹਿਰਾ ਸਾਹਿਬ 'ਤੇ ਆਉਂਦੀ, ਉਹਨਾਂ ਦੇ ਜੀਵਨ 'ਚ ਇੰਨਾ ਬਦਲਾਵ ਹੈ, ਤੇ ਤੁਹਾਡੇ ਜੀਵਨ ਦੇ ਵਿੱਚ ਕਿੰਨੀ ਕੁ ਬਖਸ਼ਿਸ਼ ਹੈ ਗੁਰੂ ਜੀ ਦੀ?
ਮੈਂ ਜੀ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਕਿਸੇ ਵੀ ਜਗ੍ਹਾ 'ਤੇ ਮਾੜੀ ਫੈਕਟਰੀ ਹੁੰਦੀ ਆ, ਉਹਦੀ ਫੈਕਟਰੀ ਦੇ ਪਾਣੀ ਦੇ ਨਾਲ ਬੜਾ ਕੁਝ ਖਰਾਬ ਹੋ ਜਾਂਦਾ।
ਹੂੰ
ਕਿਸੇ ਨੂੰ ਟੀਬੀ ਹੋ ਜਾਂਦਾ, ਕਿਸੇ ਨੂੰ ਹੈ ਨਾ ਕੈਂਸਰ ਹੋ ਜਾਂਦਾ, ਕੁਛ ਇੱਦਾਂ ਦੀ ਗੰਦੀਆਂ ਬਿਮਾਰੀਆਂ ਲੱਗ ਜਾਂਦੀਆਂ। ਉਸ ਫੈਕਟਰੀ ਦਾ ਅਸਰ ਆ। ਇਹ ਤਾਂ ਦੀਨ ਦੁਨੀਆ ਦੇ ਮਾਲਕ ਦਾ ਦਰ ਆ। ਸਾਨੂੰ ਇਹਦੀਆਂ ਵੇਵਸ ਦੇ ਨਾਲ ਤੁਹਾਡੇ ਵਰਗੇ ਚੰਗੇ ਬੰਦੇ ਹੈ ਨਾ, ਸੰਗਤ ਆਉਂਦੀ ਆ, ਪਾਠ ਕਰਦੀ ਆ, ਉਹਨਾਂ ਦੀ ਬਲੈਸਿੰਗ ਮਿਲਦੀ ਹੈ ਜੀ।
ਹੂੰ
ਇਹ ਸੰਗਤ ਹੀ ਹੈ ਜੀ, ਕੋਈ ਪਰਿਵਾਰਕ ਮੈਂਬਰ ਨਹੀਂ ਆ, ਸੰਗਤ ਹੀ ਆ, ਸੰਗਤ ਹੀ ਪਰਿਵਾਰ ਆ।
ਹੂੰ ਹੂੰ ਕਹਿੰਦੇ ਬਿਨ ਮੰਗਿਆ ਹੋਏ ਸਭ ਕੁਝ ਇੱਥੇ ਮਿਲ ਜਾਂਦਾ ਹੈ ਤੇ ਮੰਗਣ ਦੀ ਬਿਲਕੁਲ ਲੋੜ ਨਹੀਂ ਪੈਂਦੀ।
ਕੋਈ ਬਿਨ ਮੰਗਿਆ ਹੀ ਸਭ ਕੁਝ ਮਿਲ ਜਾਂਦਾ ਵੀ ਆ ਜੀ, ਉਹ ਬਿਨ ਦੱਸਿਆ ਵੀ ਸਭ ਕੁਝ ਜਾਣਦਾ ਹੀ ਦਾਤਾ।
ਹੂੰ
ਮੈਨੂੰ ਅਰਦਾਸ ਕਰਨੀ ਨਹੀਂ ਆਉਂਦੀ, ਮੈਂ ਸ਼ਾਇਦ ਘੱਟ ਮੰਗਦਾ ਹਾਂ, ਬਾਪੂ ਨੇ ਮੇਰੇ ਵਾਸਤੇ ਜ਼ਿਆਦਾ ਸੋਚਿਆ ਹੋਵੇ, ਇਸ ਕਰਕੇ ਜੀ।
ਭਾਈ ਕਹਿੰਦੇ ਦੁੱਧ ਨਾਲ ਦੁੱਧ ਹੈ ਤੇ ਪੁੱਤ ਨਾਲ ਪੁੱਤ ਹੈ, ਜਿਹੜਾ ਵੀ ਇਸ ਦਰ ਤੇ ਸੱਚੇ ਦਿਲੋਂ ਆਉਂਦਾ।
ਸ਼ਰਧਾ ਜੀ। ਬਾਪੂ ਦਾ ਦੁੱਧ ਵਧੀਆ ਪਾ ਰਿਹਾ, ਜੇ ਮੈਂ ਨਿੰਬੂ ਨਿਚੋੜ ਕੇ ਕਟੋਰੇ 'ਚ ਲੈ ਕੇ ਜਾਊਂਗਾ, ਮਾੜਾ ਮਨ ਲੈ ਕੇ ਜਾਊਂਗਾ, ਬਾਪੂ ਦਾ ਖੰਡਾ ਵੀ ਦੋ ਧਾਰੀ ਹੈ ਜੀ।
ਹੂੰ
ਫਿਰ ਜਿਹੜਾ ਬੰਦਾ ਮਾੜੀ ਸੋਚ ਲੈ ਕੇ ਆਉਂਦਾ, ਉਹਦੇ ਲਈ ਮਾੜਾ ਵੀ ਬਹੁਤ ਹੈ ਜੀ।
ਬਿਲਕੁਲ ਜੀ। ਹੂੰ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਸੰਗਤ ਨੂੰ ਕਹਾਂਗਾ ਜੀ, ਹਰ ਹਫਤੇ ਨਹੀਂ, ਹਰ ਰੋਜ਼ ਹੀ ਆਇਆ ਕਰੋ।
ਹੂੰ
ਆਪਣੇ ਆਸੇ-ਪਾਸੇ ਜਿਹੜੇ ਘਰ ਦੇ ਨੇੜੇ ਤੇੜੇ ਗੁਰਦੁਆਰੇ, ਉਹਨਾਂ ਵਿੱਚ ਵੀ ਜਾਓ। ਵੀ ਜ਼ਰੂਰੀ ਨਹੀਂ ਕਿ ਭਈ ਆਪਾਂ ਇੱਕ ਜਗ੍ਹਾ 'ਤੇ ਹੀ ਆਉਣਾ।
ਹੂੰ
ਔਰ ਸਾਰਿਆਂ ਨਾਲੋਂ ਵੱਡੀ ਗੱਲ ਆ, ਪਹਿਲਾਂ ਆਪਣੇ ਆਂਢੀ ਗੁਆਂਢੀਆਂ ਦਾ ਖਿਆਲ ਰੱਖੋ, ਆਪਣੇ ਭੈਣ ਭਰਾਵਾਂ ਦੋਸਤਾਂ ਦਾ।
ਬਿਲਕੁਲ।
ਬਾਕੀ ਸਾਰਿਆਂ ਨੂੰ ਜੀ ਫਿਰ ਬਾਬਾ ਜੀ ਦਾ ਬਹੁਤ ਓਟ ਆਸਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰਾਂ ਕਰਨ ਸਾਰਿਆਂ ਤੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank.